ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਸਨੀਕਾਂ ਦੇ ਲਈ ਦਸ ਲੱਖ ਰੁਪਏ ਦੀ ਸਿਹਤ ਯੋਜਨਾ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦਾ ਨਾਮ ਰੱਖਿਆ ਗਿਆ ਹੈ ਮੁੱਖ ਮੰਤਰੀ ਸਿਹਤ ਯੋਜਨਾ, ਜਿਸ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਹਸਪਤਾਲਾਂ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਹੁਣ ਕਿਤੇ ਭਟਕਣ ਦੀ ਜ਼ਰੂਰਤ ਨਹੀਂ ਪਏਗੀ, ਕਿਸੇ ਤਰ੍ਹਾਂ ਦੀ ਪੈਸਿਆਂ ਦੀ ਜ਼ਰੂਰਤ ਨਹੀਂ ਪਏਗੀ। ਦਸ ਲੱਖ ਰੁਪਏ ਤੱਕ ਦਾ ਹਰੇਕ ਪਰਿਵਾਰ ਨੂੰ ਜਿਹੜਾ ਇਹ ਇਲਾਜ ਜਿਹੜਾ ਉਹ ਮਿਲੇਗਾ। ਸੋ ਮੇਰੇ ਨਾਲ ਵਾਰਡ ਨੰਬਰ ਸੱਠ ਦੇ ਕੌਂਸਲਰ ਗੁਰਪ੍ਰੀਤ ਸਿੰਘ ਬੱਬਲ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅਸੀਂ ਉਸ ਥਾਂ ਦੇ ਉੱਤੇ ਪਹੁੰਚੇ ਹਾਂ ਜਿੱਥੇ ਇਹ ਕਾਰਡ ਬਣਾਏ ਜਾ ਰਹੇ ਨੇ। ਆਖਰ ਇਸ ਦਾ ਫਾਇਦਾ ਕਿਹਨਾਂ ਨੂੰ ਹੋਏਗਾ, ਲੋਕਾਂ ਦਾ ਇਸ ਬਾਰੇ ਕੀ ਕਹਿਣਾ ਤੇ ਕਿਸ ਤਰੀਕੇ ਦੇ ਨਾਲ ਇਹ ਕਾਰਡ ਜਿਹੜੇ ਬਣਾਏ ਜਾ ਰਹੇ ਨੇ, ਸਾਰੀ ਗੱਲਬਾਤ ਕਰਦੇ ਹਾਂ। ਬੱਬਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੱਬਲ ਜੀ, ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ, ਇਸ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕੀਤੀ ਗਈ, ਲੋਕਾਂ ਦੀ ਕਾਰਡ ਜਿਹੜੇ ਨੇ ਬਣਾਏ ਜਾ ਰਹੇ ਨੇ, ਲੋਕਾਂ ਦਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ, ਮੁੱਖ ਮੰਤਰੀ ਸਿਹਤ ਯੋਜਨਾ ਅੱਜ ਤੋਂ ਪਹਿਲਾਂ ਪਿਛਲੀਆਂ ਸਰਕਾਰਾਂ ਨੇ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ। ਤਿੰਨ ਹੀ ਇਹਨਾਂ ਦੇ ਮਾਨ ਸਾਹਿਬ ਦੀ ਸਰਕਾਰ ਦੇ ਉਪਰਾਲੇ ਸੀ, ਸਿਹਤ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ ਅਤੇ ਸਾਰਾ ਜਿਹੜਾ ਪੰਜਾਬ ਦਾ ਸਵੱਛ ਦਾ ਅਭਿਆਨ ਸੀਗਾ ਇਹਨਾਂ ਦਾ। ਤਿੰਨ ਚਾਰ ਚੀਜ਼ਾਂ 'ਤੇ ਜ਼ਿਆਦਾ ਫੋਕਸ ਚੱਲ ਰਿਹਾ। ਸਟੱਡੀ ਨੂੰ ਅਤੇ ਸਿਹਤ ਨੂੰ ਜ਼ਿਆਦਾ ਪਹਿਲ ਦਿੱਤੀ ਜਾ ਰਹੀ ਹੈ ਸਰਕਾਰ 'ਚ। ਜਿੱਦਾਂ ਸਾਰੇ ਮੈਰੀਟੋਰੀਅਸ ਇਹ ਉਹ ਸਕੂਲਾਂ ਦੇ ਤੁਸੀਂ ਦੇਖੇ, ਅੱਜ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵਧੀਆ ਉੱਪਰ ਜਾ ਰਹੇ ਨੇ। ਅਤੇ ਹੁਣ ਇਹ ਮੁੱਖ ਮੰਤਰੀ ਸਿਹਤ ਯੋਜਨਾ ਵਾਲਾ ਜਿਹੜਾ ਕਾਰਡ ਸ਼ੁਰੂ ਕੀਤਾ ਗਿਆ, ਉਹਦੇ ਵਿੱਚ ਦਸ ਲੱਖ ਰੁਪਏ ਦਾ ਬੀਮਾ ਹਰ ਇੱਕ ਦਾ ਕਵਰ ਹੈ, ਚਾਹੇ ਉਹ ਬੱਚਾ, ਚਾਹੇ ਬਜ਼ੁਰਗ ਹੈ, ਚਾਹੇ ਕੋਈ ਵੀ ਹੈ। ਉਹਦੇ ਵਿੱਚ ਤੁਸੀਂ ਇਹਦਾ ਲੁਧਿਆਣੇ ਦੇ ਘੱਟੋ ਘੱਟ ਅਠਾਸੀ ਦੇ ਕਰੀਬ ਹੋਸਪਿਟਲ ਵਿੱਚ ਕਵਰ ਨੇ। ਕੱਲ੍ਹ ਇੱਕ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਕਿਸੇ ਨੇ ਇਸ ਕਾਰਡ ਦਾ ਲਾਭ ਉਠਾ ਕੇ ਇਲਾਜ ਵੀ ਕਰਾਇਆ, ਉਹਦੀ ਤੁਸੀਂ ਐਡ ਦੇਖੀ ਹੋਣੀ ਆ। ਉਹਦੇ ਵਿੱਚ ਕਿਸੇ ਦਾ ਹਾਰਟ ਦੀ ਪ੍ਰੋਬਲਮ ਹੋਈ ਸੀ, ਉਹਦਾ ਕਾਰਡ ਦੇ ਕੇ ਤੁਰੰਤ ਤਿੰਨ ਲੱਖ ਰੁਪਏ ਦਾ ਫਰੀ ਇਲਾਜ ਹੋ ਗਿਆ ਉਹਦਾ। ਸਰਕਾਰੀ ਹਸਪਤਾਲ ਦੇ ਵਿੱਚ ਵੀ ਚੱਲਦੇ ਨੇ, ਪ੍ਰਾਈਵੇਟ ਹਸਪਤਾਲ ਦੇ ਵਿੱਚ ਵੀ ਚੱਲ ਰਹੇ ਨੇ ਕਾਰਡ। ਅਤੇ ਮੈਂ ਆਮ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਵੀ ਕਰੂੰਗਾ, ਇੱਕ ਵੋਟਰ ਕਾਰਡ ਲੱਗਦਾ, ਇੱਕ ਆਧਾਰ ਕਾਰਡ ਲੱਗਦਾ ਇਹਦੇ ਵਿੱਚ, ਅਤੇ ਜੇ ਕੋਈ ਅਠਾਰਾਂ ਸਾਲ ਤੋਂ ਘੱਟ ਬੱਚਾ, ਉਹਦਾ ਜਨਮ ਸਰਟੀਫਿਕੇਟ ਲੱਗਦਾ, ਉਹ ਲੈ ਕੇ ਆਓ। ਅਸੀਂ ਸਰਗੋਧਾ ਕਲੋਨੀ ਦੇ ਵਿੱਚ ਵਾਰਡ ਨੰਬਰ ਸੱਠ ਦੇ ਵਿੱਚ ਇਸ ਟਾਈਮ ਮੌਜੂਦ ਹਾਂ। ਜੰਜ ਘਰ 'ਚ ਬੈਠਦੇ ਹਾਂ ਜਾਂ ਇੱਥੇ ਗੁਰਦੁਆਰਾ ਸਾਹਿਬ, ਧਾਰਮਿਕ ਸਥਾਨ ਦੇ ਵਿੱਚ ਵੀ ਅਸੀਂ ਲੋਕਾਂ ਦੇ ਲਾਭ ਲਈ ਕੰਮ ਕਰ ਰਹੇ ਹਾਂ। ਸਾਨੂੰ ਕੋਈ ਕੰਟੈਕਟ ਕਰਨਾ ਚਾਹਵੇ, ਕੰਟੈਕਟ ਕਰ ਸਕਦਾ। ਸਵੇਰੇ ਗਿਆਰਾਂ ਤੋਂ ਪੰਜ ਵਜੇ ਤੱਕ ਬੈਠਦੇ ਹਾਂ ਅਸੀਂ। ਸਰਕਾਰ ਨੇ ਇੰਨਾ ਵਧੀਆ ਉਪਰਾਲਾ ਕੀਤਾ, ਹਰ ਗਰੀਬ ਬੰਦਾ ਹੁਣ ਬਿਮਾਰੀ ਦੇ ਪੱਖੋਂ ਕੋਈ ਨਹੀਂ ਮਰੇਗਾ। ਅੱਗੇ ਜਿਵੇਂ ਕਿਸੇ ਦਾ ਇਲਾਜ ਨਹੀਂ ਸੀ ਹੁੰਦਾ, ਉਹ ਇਲਾਜ ਦੇ ਪੱਖੋਂ ਹੀ ਲੋਕ ਰੁੱਲ ਜਾਂਦੇ ਸੀ ਕਈ ਗਰੀਬ, ਉਹ ਹੁਣ ਇਲਾਜ ਦੇ ਕਰਕੇ ਤਾਂ ਨਹੀਂ ਕਿਸੇ ਦੀ ਮੌਤ ਹੋਏਗੀ। ਇਹ ਮਾਨ ਸਾਹਿਬ ਦਾ ਬੜਾ ਵੱਡਾ ਉਪਰਾਲਾ, ਹਰ ਇੱਕ ਘਰ ਤੱਕ ਇਹ ਪਹੁੰਚ ਕਰਕੇ ਅਸੀਂ ਕਾਰਡ ਦੇਵਾਂਗੇ। ਜਿਹੜੇ ਤਾਂ ਆ ਕੇ ਬਣਵਾ ਕੇ ਚਲੇ ਗਏ, ਜੇ ਕੋਈ ਨਹੀਂ ਆ ਸਕਦਾ ਉਹਦੇ ਘਰ ਜਾ ਕੇ ਵੀ ਇਹ ਕਾਰਡ ਬਣਾਇਆ ਜਾਊਗਾ।
ਅੱਛਾ, ਜੇ ਕੋਈ ਇੱਥੇ ਨਹੀਂ ਆਉਂਦਾ ਤਾਂ ਤੁਸੀਂ ਘਰ ਵੀ ਜਾਓਗੇ ਉਹਨਾਂ ਦਾ ਕਾਰਡ ਬਣਵਾਉਣ ਵਾਸਤੇ?
ਬਿਲਕੁਲ ਜਾਵਾਂਗੇ ਜੀ। ਜੇ ਕਿਸੇ ਦਾ ਅਸੀਂ ਵੋਟਰ ਲਿਸਟਾਂ ਲੈ ਕੇ ਬੈਠੇ ਹਾਂ, ਜੇ ਜਿਹੜੇ ਜਿਹੜੇ ਤਾਂ ਇੱਥੇ ਆ ਕੇ ਬਣਵਾ ਸਕਦੇ ਆ ਠੀਕ ਆ, ਜਿਹੜੇ ਨਹੀਂ ਆ ਸਕਦੇ ਅਸੀਂ ਹਰ ਘਰ ਦੀ ਬੈਲ ਮਾਰ ਕੇ ਘਰ ਘਰ ਜਾ ਕੇ ਵੀ ਕਾਰਡ ਬਣਾਵਾਂਗੇ।
ਪੰਜਾਬ ਦੇ ਲੋਕਾਂ ਦੇ ਵਿੱਚ ਚਰਚਾ ਤਾਂ ਬਹੁਤ ਚੱਲ ਰਹੀ ਹੈ ਇਸ ਮੁੱਖ ਮੰਤਰੀ ਸਿਹਤ ਯੋਜਨਾ ਨੂੰ ਲੈ ਕੇ, ਲੋਕ ਗੱਲਾਂ ਕਰ ਰਹੇ ਨੇ ਕਿ ਕਾਰਡ ਜਿਹੜੇ ਬਣਵਾਏ ਜਾਣ। ਸਮਾਂ ਦੱਸੋਗੇ ਕਿ ਇੱਕ ਵਿਅਕਤੀ ਜੇਕਰ ਆਪਣਾ ਕੀਮਤੀ ਸਮਾਂ ਕੱਢ ਕੇ ਆਉਂਦਾ ਤਾਂ ਉਹਨੂੰ ਕਿੰਨੇ ਸਮੇਂ ਦੇ ਵਿੱਚ ਇਹ ਕਾਰਡ ਬਣਾ ਦਿੱਤਾ ਜਾਏਗਾ?
ਤਕਰੀਬਨ ਦਸ ਤੋਂ ਬਾਰਾਂ ਮਿੰਟ ਦਾ ਪ੍ਰੋਸੈਸ ਹੈ। ਪਹਿਲਾਂ ਅਪੁਆਇੰਟਮੈਂਟ ਨਿਕਲਦੀ ਹੈ, ਅਪੁਆਇੰਟਮੈਂਟ ਕੱਢ ਕੇ ਫਿਰ ਉਹਦਾ ਫਾਰਮ ਫਿਲ ਭਰਿਆ ਫਾਰਮ ਕੀਤਾ ਜਾਂਦਾ, ਫਿਰ ਇਹਦੇ ਵੋਟਰ ਕਾਰਡ ਅਤੇ ਆਧਾਰ ਕਾਰਡ ਸਕੈਨ ਹੁੰਦੇ ਆ, ਸਕੈਨ ਕਰਕੇ ਫਿਰ ਉਹਦੀ ਫੋਟੋ ਹੁੰਦੀ ਆ। ਦਸ ਤੋਂ ਬਾਰਾਂ ਮਿੰਟ ਲੱਗਦੇ ਆ ਹਰੇਕ ਪਰਿਵਾਰ ਨੂੰ ਇੱਕ ਨੂੰ, ਸਾਰੇ ਪਰਿਵਾਰ ਦੀ ਫੋਟੋ ਇਕੱਠੀ ਹੋ ਜਾਂਦੀ ਹੈ ਇਹਦੇ ਵਿੱਚ।
ਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਇਸ ਯੋਜਨਾ ਦਾ ਫਾਇਦਾ ਮਿਲੇਗਾ?
ਬਿਲਕੁਲ ਜੀ, ਸਾਰੇ ਪੰਜਾਬ ਨੂੰ ਇਸ ਯੋਜਨਾ ਦਾ ਫਾਇਦਾ ਹੋਏਗਾ। ਗਲੀ ਮੁਹੱਲਾ, ਪਿੰਡ ਪਿੰਡ, ਹਰ ਜਗ੍ਹਾ 'ਤੇ ਪਹੁੰਚ ਕੀਤੀ ਜਾਏਗੀ। ਪੰਜਾਬ ਦੇ ਹਰ ਕੋਨੇ ਤੱਕ ਇਸ ਚੀਜ਼ ਦੀ ਪਹੁੰਚ ਕਰਕੇ ਹਰੇਕ ਨੂੰ ਇਹਦਾ ਲਾਭ ਮਿਲੇਗਾ।
ਅਕਸਰ ਦੇਖਣ ਨੂੰ ਮਿਲਦਾ ਸੀ, ਕਿਸਾਨ ਪਰਿਵਾਰਾਂ ਦੀ ਜੇਕਰ ਗੱਲ ਕਰੀਏ, ਕਿਸਾਨ ਪਰਿਵਾਰ ਦੇਖਣ ਨੂੰ ਮਿਲਦਾ ਸੀ ਜਦੋਂ ਇਲਾਜ ਨਹੀਂ ਸੀ ਕਰ ਪਾ ਪਾਉਂਦੇ, ਜਦੋਂ ਹਸਪਤਾਲ ਦੇ ਵਿੱਚ ਬਿੱਲ ਇੰਨਾ ਬਣ ਜਾਂਦਾ ਸੀ, ਕਈ ਵਾਰ ਆਪਣੀਆਂ ਜ਼ਮੀਨਾਂ ਗਹਿਣੇ ਰੱਖਣੀਆਂ ਪੈਂਦੀਆਂ ਸੀ, ਜ਼ਮੀਨਾਂ ਵੇਚਣੀਆਂ ਪੈਂਦੀਆਂ ਸੀ ਤੇ ਕੁਝ ਤਾਂ ਇਸੇ ਡਰ ਦੇ ਮਾਰੇ ਖੁਦਕੁਸ਼ੀ ਤੱਕ ਕਰ ਦਿੰਦੇ ਸੀ। ਕਿੰਨਾ ਕੁ ਫਾਇਦਾ ਉਹਨਾਂ ਪਰਿਵਾਰਾਂ ਨੂੰ ਹੋ ਰਿਹਾ ਤੇ ਉਹਨਾਂ ਪਰਿਵਾਰਾਂ ਦਾ ਇਸ ਬਾਰੇ ਕੀ ਕਹਿਣਾ?
ਮੈਂ ਤੁਹਾਨੂੰ ਦੱਸਿਆ ਵੀ ਹਰ ਇੱਕ ਬੰਦਾ ਗਰੀਬ ਪਰਿਵਾਰ ਇੱਥੇ ਸਾਨੂੰ ਅਸੀਸ ਦੇ ਕੇ ਜਾ ਰਿਹਾ ਵੀ ਅੱਜ ਤੱਕ ਪਹਿਲਾਂ ਇਹਨਾਂ ਚੀਜ਼ਾਂ ਬਾਰੇ ਕਿਸੇ ਨੇ ਨਹੀਂ ਸੀ ਸੋਚਿਆ। ਦੇਖੋ, ਕਈ ਮੱਧ ਮਿਡਲ ਕਲਾਸ ਪਰਿਵਾਰ ਵੀ ਹੁੰਦੇ ਆ ਵੀ ਜਿਨ੍ਹਾਂ ਨੂੰ ਲੰਬੀ ਬਿਮਾਰੀ ਕਰਕੇ ਆਪਣਾ ਗਹਿਣਾ ਗੱਟਾ ਘਰ ਤੱਕ ਵੇਚਣੇ ਪੈ ਜਾਂਦੇ ਆ। ਲੋਕੀ ਖੁਦਕੁਸ਼ੀਆਂ ਤੱਕ ਕਰ ਜਾਂਦੇ ਬਿਮਾਰੀ ਤੋਂ ਤੰਗ ਹੋ ਕੇ, ਇਲਾਜ ਦੇ ਵਾਂਝੇ ਹੋ ਕੇ ਆਪਣਾ ਸਾਰਾ ਕੁਝ ਵੇਚ ਬੈਠਦੇ ਆ ਲੋਕ। ਹੁਣ ਇਸ ਚੀਜ਼ ਕਰਕੇ ਪੰਜਾਬ ਸਾਡਾ ਇਹ ਚੀਜ਼ 'ਤੇ ਵਾਂਝਾ ਨਹੀਂ ਰਹੂਗਾ ਕੋਈ ਵੀ ਬੰਦਾ ਜਿਹਨੂੰ ਇਲਾਜ ਨਾ ਹੋਵੇ। ਇਲਾਜ ਕਰਕੇ ਕਿਸੇ ਨੂੰ ਆਪਣਾ ਇੱਕ ਛੋਟੀ ਜਿਹੀ ਗਹਿਣਾ ਗੱਟਾ ਵੀ ਨਾ ਵੇਚਣਾ ਪਵੇ ਵੀ ਮੈਂ ਇਲਾਜ ਕਰਾਉਣਾ ਆਪਣੇ ਮਾਂ ਪਿਓ ਦਾ। ਕਈ ਤਾਂ ਦੇਖੀਦਾ ਸੀ ਇਲਾਜ ਨਾ ਕਰਕੇ ਉਹਨਾਂ ਨੂੰ ਸੜਕਾਂ 'ਤੇ ਸਿੱਟ ਜਾਂਦੇ ਸੀ ਲੋਕ ਵੀ ਸਾਡੇ ਤੋਂ ਇਲਾਜ ਨਹੀਂ ਕਰਾ ਹੁੰਦਾ, ਰੁਲਣ ਲਈ ਮਜਬੂਰ ਹੋ ਜਾਂਦੇ ਸੀ। ਹੁਣ ਘੱਟੋ ਘੱਟ ਇਹ ਦੁਆਵਾਂ ਮਾਵਾਂ ਅਸੀਸਾਂ ਦੇ ਰਹੀਆਂ ਭਗਵੰਤ ਮਾਨ ਸਰਕਾਰ ਨੂੰ ਵੀ ਜੇ ਇਹ ਇਲਾਜ ਹੋ ਜਾਏਗਾ ਸਭ ਦਾ, ਤੇ ਸਾਰੇ ਅਸੀਸਾਂ ਦਿੰਦੇ ਆ।
ਸੋ ਜਿਹੜੇ ਲੋਕ ਇੱਥੇ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਬਣਵਾਉਣ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਮੇਰੇ ਨਾਲ ਬਾਈ ਜੀ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਅੱਜ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਬਣਵਾਉਣ ਆਏ ਹੋ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਲਾਭ ਤੁਹਾਡੇ ਪਰਿਵਾਰ ਨੂੰ ਇਸ ਕਾਰਡ ਦੇ ਨਾਲ ਹੋਏਗਾ?
ਦੇਖੋ ਜੀ, ਮੇਰੇ ਪਰਿਵਾਰ ਨੂੰ ਨਹੀਂ, ਸਾਰੇ ਪੰਜਾਬ ਨੂੰ ਇਸ ਕਾਰਡ ਦਾ ਲਾਭ ਮਿਲੇਗਾ। ਸਾਡੇ ਵਾਰਡ ਦੇ ਗੁਰਪ੍ਰੀਤ ਸਿੰਘ ਕੌਂਸਲਰ ਜੀ ਨੇ ਜਿਹੜੇ ਬਹੁਤ ਮਿਹਨਤ ਕਰ ਰਹੇ ਨੇ। ਪਹਿਲਾਂ ਵੀ ਉਹਨਾਂ ਨੇ ਕਾਫੀ ਵਧੀਆ ਉਪਰਾਲੇ ਕੀਤੇ। ਸਾਡੇ ਪਿਛਲੇ ਕਈ ਕੌਂਸਲਰ ਆਏ, ਕਈ ਗਏ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ, ਪਰ ਕਿਸੇ ਨੇ ਕੋਈ ਇੰਨਾ ਧਿਆਨ ਨਹੀਂ ਕੀ ਦਿੱਤਾ ਆਪਣੇ ਇਹਦੇ ਵਾਸਤੇ, ਸਾਡੇ ਮੁਹੱਲੇ ਵਾਸਤੇ। ਜਦੋਂ ਦੇ ਆਏ ਨੇ ਕਾਫੀ ਪਾਰਕਾਂ ਵੀ ਡਿਵੈਲਪ ਹੋ ਰਹੀਆਂ ਨੇ, ਹੋਰ ਵੀ ਬਹੁਤ ਬਹੁਤ ਵਧੀਆ ਉਪਰਾਲੇ ਹੋ ਰਹੇ ਨੇ।
ਤੇ ਜਦੋਂ ਤੁਹਾਨੂੰ ਪਤਾ ਚੱਲਿਆ ਕਿ ਪੰਜਾਬ ਦੇ ਹਰੇਕ ਪਰਿਵਾਰ ਨੂੰ ਦਸ ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਮੁਫਤ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਕਰਵਾਇਆ ਜਾਏਗਾ, ਤਾਂ ਉਸ ਸਮੇਂ ਕਿਹੋ ਜਿਹਾ ਮਹਿਸੂਸ ਹੋਇਆ?
ਬਹੁਤ ਅੱਛਾ ਮਹਿਸੂਸ ਹੋਇਆ ਜੀ ਉਸ ਸਮੇਂ। ਸਾਨੂੰ ਖੁਸ਼ੀ ਹੋਈ ਇਸ ਗੱਲ ਦੀ। ਸਾਡੇ ਕੀ ਹਲੇ ਹੋਰ ਵੀ ਬੀਮੇ ਵੀ ਹੋਏ ਹੋਏ ਨੇ ਸਾਡੇ ਪਾਲਿਸੀਆਂ, ਪਰ ਇਹ ਸਾਨੂੰ ਜ਼ਿਆਦਾ ਵਧੀਆ ਲੱਗਿਆ ਜੀ।
ਇਸ ਤੋਂ ਪਹਿਲਾਂ ਜੇ ਗੱਲ ਕਰੀਏ, ਪੰਜਾਬ ਸਰਕਾਰ ਦੇ ਵੱਲੋਂ ਜਦੋਂ ਇਹ ਯੋਜਨਾ ਨਹੀਂ ਚਲਾਈ ਗਈ ਸੀ ਤਾਂ ਉਸ ਤੋਂ ਪਹਿਲਾਂ ਲੋਕਾਂ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ?
ਸੁਣਿਓ ਸੁਣਿਓ ਸਮਰ ਸੁਣਿਓ, ਕਾਫੀ ਮੁਸ਼ਕਲਾਂ ਆਉਂਦੀਆਂ ਸੀ ਜੀ ਅੱਗੇ ਲੋਕਾਂ ਨੂੰ ਇਲਾਜ ਪੱਖੋਂ। ਜਿਵੇਂ ਹੁਣ ਪ੍ਰਧਾਨ ਸਾਡੇ ਗੁਰਪ੍ਰੀਤ ਸਿੰਘ ਬੱਬਲ ਜੀ ਕੌਂਸਲਰ ਨੇ ਦੱਸਿਆ ਕਿ ਲੋਕ ਖੁਦਕੁਸ਼ੀਆਂ ਕਰ ਲੈਂਦੇ ਸੀ, ਉਹ ਸੀ ਜਿਹੜੇ ਇਲਾਜ ਦੇ ਪੱਖੋਂ ਰਹਿ ਜਾਂਦੇ ਸੀ ਲੋਕ। ਇਹ ਸਰਕਾਰ ਜਦੋਂ ਦੀ ਆਈ ਹੈ ਜੀ, ਇਹਨਾਂ ਨੇ ਲੋਕਾਂ ਦਾ ਭਲਾ ਹੀ ਕੀਤਾ।
ਲੱਗਦਾ ਵੀ ਜਿਹੜੇ ਪਰਿਵਾਰ ਇਲਾਜ ਕਰਕੇ ਕਿਤੇ ਨਾ ਕਿਤੇ ਪੈਸੇ ਨਾ ਹੋਣ ਕਰਕੇ ਆਪਣੀਆਂ ਜਾਨਾਂ ਗਵਾ ਲੈਂਦੇ ਸੀ, ਉਹ ਜਾਨਾਂ ਜਿਹੜੀਆਂ ਹੁਣ ਬਚ ਜਾਣਗੀਆਂ ਤੇ ਜਿਹੜੇ ਪਰਿਵਾਰਕ ਮੈਂਬਰ ਨੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਹੀ ਰਹਿ ਕੇ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਜਿਹੜੀ ਆ ਉਹ ਜੀ ਪਾਉਣਗੇ।
ਹਾਂਜੀ, ਲੋਕਾਂ ਦੀ ਕੀਮਤੀ ਜਾਨਾਂ ਬਚਣਗੀਆਂ ਜੀ। ਭਗਵੰਤ ਮਾਨ ਸਰਕਾਰ ਨੇ ਨਸ਼ਿਆਂ ਵਿਰੁੱਧ ਵੀ ਮੁਹਿੰਮ ਚਲਾਈ ਹੋਈ ਹੈ, ਆਪ ਜੀ ਨੂੰ ਪਤਾ ਹੋਏਗਾ ਇਸ ਇਸ ਬਾਰੇ, ਜਿਹੜਾ ਕਿ ਕੋਈ ਸਰਕਾਰ ਠੱਲ ਨਹੀਂ ਪਾ ਸਕੀ।
ਹੂੰ
ਭਗਵੰਤ ਮਾਨ ਸਰਕਾਰ ਬਹੁਤ ਅੱਛਾ ਇਹ ਉਪਰਾਲੇ ਕਰ ਰਹੀ ਹੈ। ਅੱਗੋਂ ਦੋ ਹਜ਼ਾਰ ਸਤਾਈ ਵਿੱਚ ਵੀ ਪੂਰੇ ਆਪਣਾ ਕਰਨਗੇ।
ਸੋ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹਾਂਗੇ ਜੀ, ਜੋ ਜੋ ਉਪਰਾਲੇ ਉਹਨਾਂ ਦੇ ਹੋ ਰਹੇ ਨੇ, ਕੰਮ ਹੋ ਰਹੇ ਨੇ, ਬਹੁਤ ਅੱਛਾ ਕਰ ਰਹੇ ਨੇ। ਕਿਸੇ ਵੀ ਪਿਛਲੇ ਮੁੱਖ ਮੰਤਰੀ ਨੇ ਇੰਨਾ ਕੁਛ ਨਹੀਂ ਕੀਤਾ, ਪੰਜਾਬ ਬਾਰੇ ਨਹੀਂ ਸੋਚਿਆ, ਹਰੇਕ ਨੇ ਆਪਣੇ ਬਾਰੇ ਸੋਚਿਆ। ਮੈਂ ਕਿਸੇ ਮੁੱਖ ਮੰਤਰੀ ਦਾ ਨਾਮ ਨਹੀਂ ਲਵਾਂਗਾ, ਪਰ ਭਗਵੰਤ ਮਾਨ ਸਰਕਾਰ ਬਹੁਤ ਵਧੀਆ ਸਰਕਾਰ ਹੈ ਜੀ। ਅਸੀਂ ਉਮੀਦ ਕਰਾਂਗੇ ਅੱਗੋਂ ਵੀ ਇਹੀ ਸਰਕਾਰ ਦੋ ਹਜ਼ਾਰ ਸਤਾਈ ਵਿੱਚ ਵੀ ਭਾਰੀ ਬਹੁਮਤ ਨਾਲ ਆਵੇ।
ਸੋ ਹੋਰ ਲੋਕ ਵੀ ਮੌਜੂਦ ਨੇ ਜੋ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਬਣਵਾਉਣ ਆਏ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਰਵਿੰਦਰ ਸਿੰਘ ਮੇਰਾ ਨਾਮ ਹੈ ਜੀ।
ਅੱਜ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਬਣਵਾਉਣ ਆਏ ਹੋ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਲਾਭ ਹੋਣ ਵਾਲਾ ਇਸ ਕਾਰਡ ਦੇ ਨਾਲ ਪੰਜਾਬ ਦੇ ਹਰੇਕ ਪਰਿਵਾਰ ਨੂੰ?
ਬਹੁਤ ਜ਼ਿਆਦਾ ਲਾਭ ਹੋਏਗਾ ਜੀ, ਯਾਨੀ ਕਿ ਕਾਰਡ ਦੇ ਨਾਲ ਬੈਨੀਫਿਟ ਹੀ ਹੈ, ਯਾਨੀ ਕਿ ਤੁਸੀਂ ਪ੍ਰਾਈਵੇਟ ਹੋਸਪਿਟਲ ਵੀ ਇਹਦੇ ਨਾਲ ਅਟੈਚ ਨੇ ਔਰ ਸਰਕਾਰੀ ਹੋਸਪਿਟਲ ਵੀ ਇਹਦੇ ਨਾਲ ਅਟੈਚਮੈਂਟ ਹੈਗੇ ਆ। ਜੋ ਸਰਕਾਰ ਨੇ ਸਿਹਤ ਯੋਜਨਾ ਦਾ ਦਸ ਲੱਖ ਦਾ ਬੀਮਾ ਦਾ ਬਣਾਇਆ ਪ੍ਰੋਗਰਾਮ, ਉਹਦੇ 'ਚ ਕਿਸੇ ਤਰ੍ਹਾਂ ਦਾ ਵੀ ਕੋਈ ਗਰੀਬ ਹੈ, ਅਮੀਰ ਹੈ, ਜਿਹਦਾ ਕਾਰਡ ਬਣਿਆ ਹੋਏਗਾ ਉਹ ਇਸ ਚੀਜ਼ ਦਾ ਲਾਭ ਲੈ ਸਕੇਗਾ।
ਸੋ ਇਹ ਕਾਰਡ ਲੈ ਕੇ ਹਸਪਤਾਲ ਦੇ ਵਿੱਚ ਜਾਣਾ ਤੇ ਕੈਸ਼ਲੈਸ ਟਰੀਟਮੈਂਟ ਹੋਏਗਾ ਦਸ ਲੱਖ ਤੱਕ ਦਾ?
ਬਿਲਕੁਲ ਕੈਸ਼ਲੈਸ ਹੋਏਗਾ ਜੀ, ਕੈਸ਼ਲੈਸ ਹੋਏਗਾ। ਤੁਸੀਂ ਆਪਣਾ ਕਾਰਡ ਦਿਖਾਉਣਾ ਔਰ ਕਾਰਡ ਵਾਸਤੇ ਸਾਡੇ ਯਾਨੀ ਕਿ ਗੁਰਦੁਆਰਾ ਸਾਹਿਬ, ਗੁਰਦੁਆਰਾ ਸਰਗੋਧਾ ਕਲੋਨੀ ਔਰ ਸਾਡੇ ਸ਼ਕਤੀ ਨਗਰ ਦੇ ਵਿੱਚ ਕੈਂਪ ਲੱਗੇ ਹੋਏ ਹਨ। ਉੱਥੇ ਆਪਣਾ ਆਧਾਰ ਕਾਰਡ ਅਤੇ ਵੋਟਰ ਕਾਰਡ ਲੈ ਕੇ ਆਓ ਓਰੀਜਨਲ। ਉਹਦੇ ਵਿੱਚ ਯਾਨੀ ਕਿ ਤੁਹਾਡੀ ਯਾਨੀ ਕਿ ਸਲਿੱਪ ਨਿਕਲੇਗੀ ਅਪੁਆਇੰਟਮੈਂਟ ਦੀ ਅਤੇ ਨਾਲ ਹੀ ਤੁਹਾਡੀ ਫੋਟੋ ਹੋ ਜਾਏਗੀ। ਉਹਦੇ ਤੋਂ ਬਾਅਦ ਤੁਹਾਡਾ ਯਾਨੀ ਕਾਰਡ ਯਾਨੀ ਕਿ ਬਣ ਜਾਏਗਾ। ਕਾਰਡ ਬਣਨ ਤੋਂ ਬਾਅਦ ਤੁਸੀਂ ਉਹਦਾ ਲਾਭ ਲਓ।
ਜਦੋਂ ਤੁਹਾਨੂੰ ਪਤਾ ਲੱਗਿਆ ਕਿ ਇਹ ਸਿਹਤ ਯੋਜਨਾ ਕਾਰਡ ਜਿਹੜੇ ਬਣੇ ਬਣਨੇ ਸ਼ੁਰੂ ਹੋਣਗੇ, ਦਸ ਲੱਖ ਰੁਪਏ ਦਾ ਪੰਜਾਬ ਸਰਕਾਰ ਦੇ ਵੱਲੋਂ ਮੁਫਤ ਇਲਾਜ ਜਿਹੜਾ ਮੁਹੱਈਆ ਕਰਵਾਇਆ ਜਾਏਗਾ, ਉਦੋਂ ਤੁਹਾਡਾ ਤੇ ਤੁਹਾਡੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਸੀ? ਆਪਸ ਦੇ ਵਿੱਚ ਆਪਾਂ ਲੋਕਾਂ ਦੇ ਵੱਲੋਂ ਜਦੋਂ ਗੱਲਾਂ ਬਾਤਾਂ ਕਰਦੇ ਆ ਤਾਂ ਕੀ ਗੱਲਬਾਤ ਹੋ ਰਹੀ ਸੀ ਉਸ ਸਮੇਂ?
ਬਹੁਤ ਵਧਾਈ ਦੇ ਰਹੇ ਹਾਂ ਜੀ ਭਗਵੰਤ ਸਿੰਘ ਮਾਨ ਨੂੰ, ਸਰਕਾਰ ਦਾ ਯਾਨੀ ਕਿ ਬਹੁਤ ਬਹੁਤ ਧੰਨਵਾਦ ਹੈ ਸਾਡੇ ਵੱਲੋਂ, ਸਾਡੀ ਯਾਨੀ ਕਿ ਸੰਗਤ ਵੱਲੋਂ, ਸਾਡੇ ਸ਼ਹਿਰ ਵਾਸੀਆਂ ਵੱਲੋਂ, ਮੁਹੱਲਾ ਵਾਸੀਆਂ ਵੱਲੋਂ। ਸਾਡੇ ਯਾਨੀ ਕਿ ਕੌਂਸਲਰ ਸਾਹਿਬ ਦਾ ਧੰਨਵਾਦ ਹੈ, ਸਰਦਾਰ ਗੁਰਪ੍ਰੀਤ ਸਿੰਘ ਬੱਬਲ ਦਾ, ਜਿਨ੍ਹਾਂ ਨੇ ਇਹ ਵੱਡਾ ਉਪਰਾਲਾ ਕਰਕੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਇਹ ਕੈਂਪ ਜਿਹੜੇ ਲਗਾਏ ਹਨ।
ਉਹ ਜਿਸ ਜਿਸ ਬੰਦੇ ਨੂੰ ਨਹੀਂ ਨੌਲੇਜ ਇਹਦੇ ਬਾਰੇ, ਉਹਨਾਂ ਨੂੰ ਇਸ ਚੀਜ਼ ਦੀ ਦੇ ਤੇ ਨੌਲੇਜ ਦੇ ਕੇ ਬੁਲਾਇਆ ਕੀਤਾ, ਮੁਹੱਲਿਆਂ 'ਚ ਕੀਤਾ, ਅਵੇਅਰਨੈਸ ਦੇ ਕੇ ਵੀ ਤੁਸੀਂ ਆਪਣਾ ਵੋਟਰ ਕਾਰਡ ਲੈ ਕੇ ਆਓ, ਆਪਣੇ ਆਧਾਰ ਬਣਵਾਓ, ਆਪਣਾ ਕਾਰਡ ਬਣਵਾਓ, ਤੁਹਾਡੀ ਯਾਨੀ ਕਿ ਇਸ ਦੇ ਕੰਮ ਤੁਹਾਡੇ ਆਉਣ ਵਾਲਾ ਯਾਨੀ ਕਿ ਕਾਰਡ ਆ ਜਿਹੜਾ, ਉਹਦੇ ਵਾਸਤੇ ਉਹਦਾ ਲਾਭ ਉਠਾਓ ਤੁਸੀਂ।
ਇਸ ਤੋਂ ਪਹਿਲਾਂ ਜਦੋਂ ਸਰਕਾਰਾਂ ਹੋਰ ਹੁੰਦੀਆਂ ਸੀ, ਉਦੋਂ ਇਲਾਜ ਕਰਵਾਉਣਾ ਹੁੰਦਾ ਸੀ ਤਾਂ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ?
ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਲੋਕ ਯਾਨੀ ਕਿ ਲਾਈਨਾਂ 'ਚ, ਭਾਵੇਂ ਸਰਕਾਰੀ ਹੋਸਪਿਟਲ ਬਣਨ ਹੋਣ ਦੇ ਬਾਵਜੂਦ ਵੀ ਲੋਕ ਲਾਈਨਾਂ 'ਚ ਧੱਕੇ ਖਾ ਖਾ ਕੇ ਇਲਾਜ ਨਹੀਂ ਕਰਾ ਸਕਦੇ ਸਨ।
ਸੋ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਸਰਕਾਰ ਦਾ ਕਿਵੇਂ ਧੰਨਵਾਦ ਕਰਨਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਆ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਸਾਡੇ ਪਿਆਰੇ ਕੌਂਸਲਰ ਗੁਰਪ੍ਰੀਤ ਸਿੰਘ ਬੱਬਲ ਦਾ, ਜਿਨ੍ਹਾਂ ਨੇ ਸਹਿਯੋਗ ਦੇ ਨਾਲ ਯਾਨੀ ਕਿ ਸਾਰੇ ਉਪਰਾਲੇ ਚੱਲ ਰਹੇ ਹਨ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੈਂ ਸਰਦਾਰ ਸੁਖਿੰਦਰਜੀਤ ਸਿੰਘ ਜੀ।
ਇਹ ਜੋ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਹੋਈ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਬੜਾ ਵਧੀਆ ਉਪਰਾਲਾ ਕੀਤਾ ਜੀ ਮਾਨ ਸਰਕਾਰ ਨੇ। ਇਸ ਵਾਸਤੇ ਜਿੰਨਾ ਵੀ ਉਹਨਾਂ ਦਾ ਧੰਨਵਾਦ ਕੀਤਾ ਜਾਵੇ ਘੱਟ ਹੈ ਜੀ। ਜਿਹੜੇ ਗਰੀਬ ਆਦਮੀ ਵਿਚਾਰੇ ਇਲਾਜ ਨਹੀਂ ਕਰਾ ਸਕਦੇ ਜਾਂ ਜਿਹੜੇ ਆਪਣੇ ਪੈਸਿਆਂ ਖੋਣੋਂ ਮਰ ਜਾਂਦੇ ਸੀ, ਉਹਨਾਂ ਵਾਸਤੇ ਬੜੀ ਅੱਛੀ ਸਕੀਮ ਦਿੱਤੀ ਹੈ। ਮਤਲਬ ਕਿ ਬਾਰ-ਬਾਰ ਬੇਨਤੀ ਇਹੀ ਹੋਏਗੀ ਮੇਰੀ ਕਿ ਮਾਨ ਸਰਕਾਰ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈ।
ਸੋ ਕੀ ਕਹਿਣਾ ਚਾਹੋਗੇ, ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਜਿਹੜਾ ਬਣਾਇਆ ਜਾ ਰਿਹਾ, ਰਜਿਸਟ੍ਰੇਸ਼ਨ ਕੀਤੀ ਜਾ ਰਹੀ ਹੈ, ਇਹਦੇ ਵਿੱਚ ਕੋਈ ਸਮਾਂ ਲੱਗ ਰਿਹਾ ਜਾਂ ਹਰੇਕ ਪਰਿਵਾਰ ਦਾ ਹਰੇਕ ਜੀ ਜਿਹੜਾ ਬੜੇ ਆਰਾਮ ਦੇ ਨਾਲ ਆ ਕੇ ਬਣਵਾ ਪਾ ਰਿਹਾ?
ਨਹੀਂ ਜੀ, ਇਹਦੇ ਵਿੱਚ ਸਿਰਫ ਦਸ ਬਾਰਾਂ ਮਿੰਟ ਦਾ ਸਿਰਫ ਟਾਈਮ ਲੱਗ ਰਿਹਾ ਜੀ। ਕੋਈ ਇਹਦੇ 'ਚ ਔਖਤ ਵਾਲੀ ਗੱਲ ਨਹੀਂ, ਬੜੇ ਆਰਾਮ ਨਾਲ ਕਰ ਰਹੇ ਨੇ। ਸਾਡੇ ਏਰੀਏ ਦੇ ਕੌਂਸਲਰ ਗੁ- ਗੁਰਦੀਪ ਸਿੰਘ ਬੱਗਲ ਬਹੁਤ ਅੱਛਾ ਕੰਮ ਕਰ ਰਹੇ ਨੇ, ਨਾਲ ਮੋਢੇ ਨਾਲ ਮੋਢਾ ਖੜ੍ਹ ਕੇ ਕਰ ਰਹੇ ਨੇ। ਮਾਨ ਸਰਕਾਰ ਦੇ ਨਾਲ ਪੂਰਾ ਉਹਨਾਂ ਦਾ ਸ ਮਿਲ ਰਿਹਾ ਟਾਈਮ, ਬੱਚਤ ਹੋ ਰਹੀ ਹੈ, ਕੋਈ ਟਾਈਮ ਨਹੀਂ ਲੱਗ ਰਿਹਾ ਜੀ।
ਸੋ ਜੇ ਗੱਲ ਕਰੀਏ, ਇਸ ਤੋਂ ਪਹਿਲਾਂ ਕਾਫੀ ਦੇਖਣ ਨੂੰ ਮਿਲਦਾ ਸੀ ਗਰੀਬ ਪਰਿਵਾਰ ਤੇ ਕਿਸਾਨ ਪਰਿਵਾਰ ਜਦੋਂ ਇਲਾਜ ਨਹੀਂ ਕਰਵਾ ਪਾਉਂਦੇ ਸੀ ਤਾਂ ਕਾਫੀ ਵਾਰ ਉਹਨਾਂ ਦੀ ਜਾਨ ਵੀ ਚਲੀ ਜਾਂਦੀ ਸੀ ਕਿਉਂਕਿ ਪੈਸਾ ਨਹੀਂ ਸੀ ਹੁੰਦਾ। ਉਹਨਾਂ ਨੂੰ ਕਿੰਨਾ ਕੁ ਲਾਭ ਮਿਲੇਗਾ ਇਹਦਾ?
ਉਹਨਾਂ ਨੂੰ ਦੇਖੋ ਜੀ, ਇਸ ਚੀਜ਼ ਦਾ ਬਹੁਤ ਜ਼ਿਆਦਾ ਲਾਭ ਮਿਲੇਗਾ। ਗਰੀਬ ਆਦਮੀ ਦੇ ਮੂੰਹ 'ਚ ਤਾਂ ਅਸੀਸਾਂ ਨੇ ਉਹਨਾਂ ਤਾਂ ਹਰ ਕਿਸੇ ਨੂੰ। ਦੇਖੋ ਜੀ, ਇਸ ਟਾਈਮ ਮਾਨ ਸਰਕਾਰ ਨੂੰ ਹਰ ਵੱਲੋਂ ਅਸੀਸ ਮਿਲ ਰਹੀ ਹੈ ਉਹਨਾਂ ਨੂੰ। ਇਹ ਜਿਹੜਾ ਉਪਰਾਲਾ ਉਹਨਾਂ ਨੇ ਕੀਤਾ, ਅਜੇ ਤੱਕ ਕਿਸੇ ਨੇ ਇੱਦਾਂ ਦਾ ਕਦਮ ਉਠਾਇਆ ਜਿਹੜਾ ਉਹਨਾਂ ਨੇ ਕਦਮ ਉਠਾ ਕੇ ਬਹੁਤ ਅੱਛਾ ਕੀਤਾ।
ਅੱਛਾ, ਤੁਹਾਡੇ ਜ਼ਿੰਦਗੀ ਦੇ ਵਿੱਚ ਤਾਂ ਕਾਫੀ ਸਰਕਾਰਾਂ ਜਿਹੜੀਆਂ ਆਈਆਂ ਹੋਣਗੀਆਂ, ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਦੇ ਵੱਲੋਂ ਅਜਿਹੇ ਉਪਰਾਲੇ ਕੀਤੇ ਗਏ ਕਦੀ?
ਕਦੀ ਇਹੋ ਜਿਹਾ ਮੌਕਾ ਨਹੀਂ ਮਿਲਿਆ ਜੀ, ਕਦੀ ਨਾ ਉਹਨਾਂ ਨੇ ਕਦੀ ਇਸ ਬਾਰੇ ਸੋਚਣ ਦੀ ਕੋਸ਼ਿਸ਼ ਕੀਤੀ, ਨਾ ਕੋਈ ਕੰਮ ਹੋਇਆ। ਇਹ ਸਰਕਾਰ ਨੇ ਸਭ ਤੋਂ ਵਧੀਆ ਬੇ ਐਨ ਟੌਪ ਦਾ ਮਤਲਬ ਕਿ ਪ੍ਰੋਗਰਾਮ ਕੀਤਾ ਜਿਹੜਾ ਗਰੀਬ ਆਦਮੀ ਵਾਸਤੇ ਬਹੁਤ ਅੱਛਾ ਕੀਤਾ ਉਹਨਾਂ ਨੇ।
ਸੋ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਹੁਣ ਇਹੀ ਬੇਨਤੀ ਕਰਾਂਗਾ ਗੁਰੂ ਨਾਨਕ ਅੱਗੇ ਬਈ ਪ੍ਰਮਾਤਮਾ ਕਰੇ ਅਗਲੇ ਸਾਲ ਵੀ ਸਰਕਾਰ ਇਹ ਮਾਨ ਸਰਕਾਰ ਦੀ ਆਵੇ ਜੀ, ਜਿਹੜਾ ਮਤਲਬ ਕਿ ਗਰੀਬਾਂ ਵਾਸਤੇ ਇੰਨਾ ਸੋਚਦੇ ਨੇ, ਭਲਾ ਭਲਾਈ ਕਰਦੇ ਨੇ, ਉਹਨਾਂ ਦੀ ਸਰਕਾਰ ਆਉਣੀ ਚਾਹੀਦੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕੀਤੀ ਗਈ ਹੈ, ਇਹਦੇ ਨਾਲ ਤੁਹਾਡੇ ਤੇ ਤੁਹਾਡੇ ਪਰਿਵਾਰ ਨੂੰ ਕਿੰਨਾ ਕੁ ਫਾਇਦਾ ਹੋਏਗਾ?
ਸਾਨੂੰ ਜੀ ਬਹੁਤ ਫਾਇਦਾ ਹੈਗਾ। ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਜੋ ਬੁਢੇਪੇ ਵਿੱਚ ਆ ਕੇ ਤਕਲੀਫਾਂ ਆਉਂਦੀਆਂ ਨੇ, ਤੇ ਆਪਣੇ ਬੱਚੇ ਵੀ ਨਹੀਂ ਪੁੱਛਦੇ, ਕਿਉਂਕਿ ਜਦ ਚਾਰ ਪੈਸੇ ਕੋਲ ਹੋਣਗੇ ਤਾਂ ਅਸੀਂ ਆਪਣਾ ਆਪ ਇਲਾਜ ਤੇ ਕਰਾ ਸਕਾਂਗੇ ਨਾ, ਅਸੀਂ ਬੱਚਿਆਂ ਤੇ ਭਾਰੂ ਨਹੀਂ ਬਣਾਂਗੇ। ਸਾਨੂੰ ਬੜੀ ਖੁਸ਼ੀ ਹੋਈ, ਮਾਨ ਸਾਹਿਬ ਨੇ ਸਾਡੇ ਬੁਢੇਪੇ ਵਾਸਤੇ ਸੋਚਿਆ ਔਰ ਸਾਡੀ ਬਹੁਤ ਹੀ ਅੱਛੀ ਉਹਨਾਂ ਨੇ ਮਦਦ ਕੀਤੀ ਹੈ। ਔਰ ਪਹਿਲੇ ਵੀ ਉਹਨਾਂ ਨੇ ਬਹੁਤ ਸਾਨੂੰ, ਦੇਖੋ, ਇੱਕ ਤਾਂ ਸਾਡਾ ਬਿਜਲੀ ਦਾ ਬਿੱਲ ਮਾਫ ਹੋਇਆ। ਦੇਖੋ, ਗਰੀਬਾਂ ਲਈ ਕਿਤਨੀ ਅੱਛੀ ਗੱਲ ਹੁੰਦੀ ਹੈਗੀ। ਜਿਹੜੇ ਗਰੀਬ ਵਿਚਾਰੇ ਨਹੀਂ ਸੀ ਬੱਤੀ ਦੇ ਬਿੱਲ ਦੇ ਸਕਦੇ, ਉਹਨਾਂ ਲਈ ਤਾਂ ਦੇਖੋ ਕਿੰਨੀ ਵਧੀਆ ਗੱਲ ਹੋ ਗਈ। ਔਰ ਸਾਡੇ ਲਈ ਵੀ ਬਹੁਤ, ਸਾਡਾ ਵੀ ਨਹੀਂ ਬਿੱਲ ਆਇਆ ਜਿਉਂ ਦੇ ਅਸੀਂ ਬੱਤੀ, ਦੋ ਸਾਲ ਹੋ ਗਏ ਨੇ, ਕੋਈ ਪੈਸਾ ਬਿੱਲ ਨਹੀਂ। ਅਸੀਂ ਇੰਨੀ ਖੁਸ਼ੀ ਹੁੰਦੀ ਹੈ। ਔਰ ਇੱਕ ਹੋਰ ਉਹਨਾਂ ਨੇ ਮੁੱਦਾ ਉਠਾਇਆ ਸੀ ਵੀ ਇੱਕ ਹਜ਼ਾਰ ਰੁਪਇਆ ਹਰ ਲੇਡੀ ਨੂੰ ਦਿੱਤਾ ਜਾਏਗਾ, ਪਰ ਚਲੋ ਕੋਈ ਗੱਲ ਨਹੀਂ, ਉਹ ਵੀ ਉਹ ਮਨਜ਼ੂਰ ਕਰਕੇ ਜ਼ਰੂਰ ਦੇਣਗੇ ਸਾਨੂੰ। ਖੁਸ਼ ਕਰ ਰਹੇ ਨੇ ਬੜੀ ਲੇਡੀ ਸਭ ਨੂੰ। ਇੱਕ ਬੱਸਾਂ ਦਾ ਕਿਰਾਇਆ ਦੇਖੋ, ਬੜੀਆਂ ਸਹੂਲਤਾਂ ਦੇ ਰਿਹਾ ਨੇ। ਔਰ ਆਉਣ ਵਾਲੇ ਟਾਈਮ 'ਤੇ ਅਸੀਂ ਇਹੀ ਕਹਿੰਦੇ ਹਾਂ, ਸੱਚਾ ਪਾਤਸ਼ਾਹ ਨੇ ਹੋਰ ਵੀ ਇਸੇ ਤਰ੍ਹਾਂ ਅੱਗੋਂ ਬਣ ਫੇਰ ਹੀ ਬਣਨ ਔਰ ਸਾਨੂੰ ਹਰ ਸਹੂਲਤ ਮਿਲੇਗੀ। ਅਸੀਂ ਇਹ ਅਰਦਾਸ ਕਰਨਾ, ਸਾਡੀ ਬੇਨਤੀ ਹੈ, ਅਰਦਾਸ ਵੀ ਹੈ ਵਾਹਿਗੁਰੂ ਅੱਗੇ ਕਿ ਭਾਈ ਤੁਸੀਂ ਸਾਨੂੰ ਫਿਰ ਦੁਬਾਰਾ ਕਾਮਯਾਬ ਬਣਾਓ।
ਇਸ ਤੋਂ ਪਹਿਲਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਕਦੇ ਇਲਾਜ ਕਰਵਾਉਣਾ ਪਿਆ ਹੋਵੇ ਤੇ ਇਲਾਜ ਕਰਵਾਉਣ ਦੇ ਲਈ ਕੋਈ ਆਪਣੀ ਜ਼ਮੀਨ ਜਿਹੜੀ ਹੈ ਗਹਿਣੇ ਰੱਖਣੀ ਪਈ ਹੋਵੇ ਜਾਂ ਫਿਰ ਜ਼ਮੀਨ ਹੀ ਵੇਚਣੀ ਪਈ ਹੋਵੇ?
ਪਿਛਲੇ ਤਾਂ ਕੀਤਾ ਹੀ ਕੁਛ ਨਹੀਂ ਹੈਗਾ ਜੀ। ਸਾਨੂੰ ਤਾਂ ਇੰਨੀਆਂ ਉਹਨਾਂ ਨੇ ਮੁਸ਼ਕਲਾਂ ਪਾਈਆਂ ਨੇ ਸਾਰੀ ਤਾਂ, ਕੀ ਸੜਕਾਂ, ਕੀ ਉਹ, ਕੀ ਕੀ ਕੁਛ ਚੀਜ਼ ਵੀ ਨਹੀਂ। ਅੱਜ ਸਾਡੇ ਪਾਰਕ ਦੇਖੋ, ਅੱਜ ਸੜਕਾਂ ਦੇਖੋ, ਜਦੋਂ ਵੀ ਲੋਕ ਲੰਘਦਾ ਤੇ ਦੇਖੋ ਕਿੰਨੀਆਂ ਉਹਨਾਂ ਨੂੰ ਸਹੂਲਤਾਂ ਹੁੰਦੀਆਂ ਨੇ। ਤੇ ਪਹਿਲੇ ਤਾਂ ਕੋਈ ਅੱਜ ਤੱਕ ਦੇਖਿਆ ਵੀ ਨਹੀਂ ਕਿਸੇ ਨੇ ਆ ਕੇ। ਸਾਡਾ ਚਾਰ ਵਾਰੀ ਫੋਨ ਕਰੀਦਾ ਸੀ, ਇੱਕ ਵਾਰੀ ਸਾਡੀ ਲਾਈਨ 'ਚ ਆ ਕੇ ਕੋਈ ਬੱਤੀ ਬੰਦ ਹੁੰਦੀ ਤਾਂ ਦੇਖਣ ਆਉਂਦੇ ਸੀ। ਅਸੀਂ ਕਹਿੰਦੇ ਸੀ ਤੁਹਾਡੇ ਅੱਗੇ ਬੇਨਤੀ ਕਰਦੇ ਪਿਆ, ਪਰ ਹੁਣ ਸਾਡੀਆਂ ਬੇਨਤੀਆਂ ਵੀ ਮਨਜ਼ੂਰ ਨਹੀਂ ਕੀਤੀਆਂ ਤੇ ਦੇਖੋ ਤੁਸੀਂ ਸਾਨੂੰ ਕੋਈ ਸਹੂਲਤਾਂ ਨਹੀਂ ਦਿੱਤੀਆਂ। ਪਰ ਅਸੀਂ ਹੁਣ ਸਭ ਪਬਲਿਕ ਬਹੁਤ ਖੁਸ਼ ਹੋਣਾ ਤੇ ਕਿਉਂਕਿ ਉਹਨੇ ਸਾਨੂੰ ਬਹੁਤ ਸਹੂਲਤਾਂ ਦਿੱਤੀਆਂ। ਅਸੀਂ ਫਿਰ ਵੀ ਅਰਦਾਸ ਕਰਦੇ ਪਿਆ ਉਹਨਾਂ ਵਾਹਿਗੁਰੂ ਕਾਮਯਾਬੀ ਬਖਸ਼ੇ।
ਸੋ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਰੇ ਕੀ ਕਹਿਣਾ ਚਾਹੋਗੇ?
ਬਸ ਇਹ ਕਹਿਣਾ ਦਾ ਬਹੁਤ thank you ਕਰਨਾ ਚਾਹੁੰਦੇ ਹਾਂ ਜੀ ਕਿ ਉਹ ਸਾਨੂੰ ਬਹੁਤ ਸਹੂਲਤਾਂ ਉਹਨਾਂ ਦਿੱਤੀਆਂ ਨੇ। ਮੈਂ ਇਸ ਕਰਕੇ ਅਸੀਂ ਕਹਿੰਦੇ ਉਹੀ ਬਾਰ ਬਾਰ ਮੈਂ ਕਹਿੰਦੀ ਕਿ ਅਸੀਂ ਹਰ ਵਕਤ ਅਰਦਾਸ ਕਰਨੇ ਹਾਂ ਕਿ ਦੁਬਾਰਾ ਮੁੱਖ ਮੰਤਰੀ ਫਿਰ ਬਣੇ ਜਾਣ ਔਰ ਸਾਨੂੰ ਸਹੂਲਤਾਂ ਵੱਧ ਤੋਂ ਵੱਧ ਦੇਣ।
ਸੋ ਬਿਲਕੁਲ ਜ਼ਮੀਨੀ ਪੱਧਰ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਸ ਥਾਂ ਦੇ ਉੱਤੇ ਇਹ ਕਾਰਡ ਬਣ ਰਹੇ ਨੇ, ਕਿਵੇਂ ਇਹ ਕਾਰਡ ਬਣਾਏ ਜਾ ਰਹੇ ਨੇ, ਕੀ ਪ੍ਰੋਸੈਸ ਹੈ ਤੇ ਲੋਕਾਂ ਨੂੰ ਇਸ ਦਾ ਕੀ ਲਾਭ ਹੋਣ ਵਾਲਾ, ਲੋਕਾਂ ਦਾ ਇਸ ਮੁੱਖ ਮੰਤਰੀ ਸਿਹਤ ਯੋਜਨਾ ਬਾਰੇ ਕੀ ਕਹਿਣਾ, ਤੁਸੀਂ ਆਪ ਹੀ ਸੁਣਿਆ ਕਿ ਲੋਕ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਜਿਹੜੀ ਪਹਿਲ ਕੀਤੀ ਗਈ ਹੈ ਇਸ ਦੇ ਵਿੱਚ ਕੋਈ ਜਾਤ ਪਾਤ ਨਹੀਂ ਦੇਖੀ ਗਈ, ਕੋਈ ਧਰਮ ਨਹੀਂ ਦੇਖਿਆ ਗਿਆ। ਹਰ ਵਰਗ ਦੇ, ਹਰ ਪਰਿਵਾਰ ਦੇ ਜਿਹੜੇ ਜੀ ਨੂੰ ਦਸ ਲੱਖ ਰੁਪਏ ਤੱਕ ਦਾ ਮੁਫਤ ਜਿਹੜਾ ਇਹ ਯੋਜਨਾ ਹੈ ਇਹ ਸ਼ੁਰੂ ਕੀਤੀ ਗਈ, ਜਿਸ ਦੇ ਵਿੱਚ ਦਸ ਲੱਖ ਤੱਕ ਦਾ ਇਲਾਜ ਜਿਹੜਾ ਹਰੇਕ ਪਰਿਵਾਰ ਨੂੰ ਉਹ ਮਿਲੇਗਾ। ਤੁਸੀਂ ਬਸ ਆਪਣਾ ਕਾਰਡ ਜਿਹੜਾ ਲੈ ਕੇ ਹਸਪਤਾਲਾਂ ਦੇ ਵਿੱਚ ਜਾਣਾ ਤੇ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਪੈਸਾ ਜਿਹੜਾ ਉਹ ਨਹੀਂ ਦੇਣਾ ਪਏਗਾ। ਸੋ ਇਸ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਇਸ ਯੋਜਨਾ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਣ ਵਾਲਾ ਤੇ ਇਸ ਤੋਂ ਪਹਿਲਾਂ ਕਦੀ ਇਹੋ ਜਿਹੀ ਯੋਜਨਾ ਦੇਖਣ ਨੂੰ ਮਿਲੀ ਜਾਂ ਨਹੀਂ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi, ਲੁਧਿਆਣਾ।